ਨਹਿਰਾਂ ਪੁਰਾਣੀਆਂ, ਅੰਗਰੇਜ਼ ਕਮਲੇ ਨਹੀਂ ਸੀਗੇ ਵੀ ਸਾਡੀਆਂ ਨਹਿਰਾਂ ਕੱਚੀਆਂ ਰੱਖੀਆਂ ਉਹਨਾਂ ਲੋਕਾਂ ਨੇ। ਅੱਜ ਵੀ ਉਹਨਾਂ ਲੋਕ ਨਹਿਰਾਂ, ਕੱਸੀਆਂ, ਸੂਏ ਕੱਚੀਆਂ ਰੱਖਦੇ ਆ। ਇਹਨਾਂ ਨੇ ਮੋਟਾ ਕੰਕਰੀਟ ਪਾ ਕੇ ਇੱਕ ਵੀ ਬੂੰਦ ਪਾਣੀ ਥੱਲੇ ਨਹੀਂ ਜਾਣਾ। ਇਹਦੇ ਨਾਲ ਸਾਡਾ ਬਹੁਤ ਵੱਡਾ ਨੁਕਸਾਨ ਹੋਣਾ। ਪਤਾ ਨਹੀਂ ਲੋਕ ਸੁੱਤੇ ਪਏ ਆ। ਦੂਜੀ ਗੱਲ ਦੇਖੋ, ਇਹ ਸੂਆ ਬਹੁਤ ਚੌੜਾ ਸੀ ਤੇ ਵੱਡਾ ਸੀ, ਇਹਨੂੰ ਇਹਨੂੰ ਪੈਸੇ ਵੀ ਘਟਾਤਾ, ਇਹਨੂੰ ਭੀੜਾ ਵੀ ਕਰਤਾ ਥੱਲਿਓਂ ਵੀ ਤੇ ਪਾਸਿਓਂ ਵੀ। ਕਿੱਥੇ ਲੱਖਾ ਮਤੋਈ ਲੜੂਗਾ, ਕਿੱਥੇ ਕਿੱਥੇ ਸਾਡੀਆਂ ਕਿਸਾਨਾਂ ਦੀਆਂ ਜਾਂ ਹੋਰ ਜਥੇਬੰਦੀਆਂ ਲੜਨਗੀਆਂ। ਲੋਕੋ, ਆਪਾਂ ਵੀ ਗੌਰ ਕਰੋ ਯਾਰ। ਆਹ ਦੇਖੋ, ਆ ਸੂਆ ਪੱਕਾ ਹੋ ਰਿਹਾ ਬਾਈ, ਸੂਆ ਪੱਕਾ ਹੋ ਰਿਹਾ। ਉਹ ਦੇਖੋ ਥੱਲੇ ਪੂਰਾ ਇੰਨੀ ਫੁੱਟ ਦਾ, ਘੱਟੋ ਘੱਟ ਫੁੱਟ ਥੱਲੇ ਪਾਸੇ ਇੱਕ ਫੁੱਟ ਦਾ ਇਹਨਾਂ ਨੇ ਕੰਕਰੀਟ ਪਾਉਣਾ ਤੇ ਚਾਰ ਸਪਰੇ ਕੰਕਰੀਟ ਪਾ ਕੇ ਇਹਨੂੰ ਪੱਕਾ ਕਰ ਦੇਣਾ। ਇਹਦਾ ਦੋ ਵੱਡੇ ਪੱਧਰ ਤੇ ਨੁਕਸਾਨ ਆ ਪੰਜਾਬੀਓ, ਸਮਝ ਲਓ। ਸਾਡੀਆਂ ਨਹਿਰਾਂ, ਕੱਸੀਆਂ, ਸੂਏ, ਇਹ ਸਾਰੇ ਸਾਡੇ ਖਾਲ ਪੱਕੇ ਕੀਤੇ ਜਾ ਰਹੇ ਆ। ਇਹਦੇ ਵਿੱਚ ਨੁਕਸਾਨ ਪਹਿਲਾਂ ਤਾਂ ਇਹ ਆ ਵੀ ਜਿਹੜਾ ਵੀ ਇੱਕ ਪਾਣੀ ਆ ਥੱਲੇ ਸੀਪੇਜ ਹੁੰਦਾ, ਪਾਣੀ ਥੱਲੇ ਥੱਲੇ ਪਾਣੀ ਸਿਮਦਾ ਥੱਲੇ ਧਰਤੀ ਦੇ ਵਿੱਚ, ਜਿਹੜਾ ਨਹਿਰਾਂ ਦੇ ਵਿੱਚੋਂ, ਕੱਸੀਆਂ, ਸੂਇਆਂ ਦੇ ਵਿੱਚੋਂ ਦੂਰ ਤੱਕ ਪਾਣੀ ਜੀਰ ਕੇ ਥੱਲੇ ਚਲਿਆ ਜਾਂਦਾ, ਪਾਣੀ ਦਾ ਪੱਧਰ ਉੱਚਾ ਰਹਿੰਦਾ। ਤੇ ਪਾਣੀ ਜਿਹੜਾ ਆਪਣਾ ਵੈਸੇ ਵੀ ਪਾਣੀ ਦਾ ਜਿਹੜਾ ਸਵਾਦ ਰੱਖ ਲਓ ਜਾਂ ਪਾਣੀ ਦਾ ਜਿਹੜਾ ਚੰਗਾ ਪਾਣਾ, ਉਹ ਇਹਦੇ ਨਾਲ ਵਧੀਆ ਰਹਿੰਦਾ। ਇਹ ਦੋ ਫਾਇਦੇ ਹੁੰਦੇ ਆ ਇਹਨਾਂ ਗੱਲਾਂ ਦੇ ਨਾਲ। ਇਸੇ ਕਰਕੇ ਜਿਹੜੇ ਨਹਿਰਾਂ ਪੁਰਾਣੀਆਂ, ਅੰਗਰੇਜ਼ ਕਮਲੇ ਨਹੀਂ ਸੀਗੇ ਵੀ ਸਾਡੀਆਂ ਨਹਿਰਾਂ ਕੱਚੀਆਂ ਰੱਖੀਆਂ ਉਹਨਾਂ ਲੋਕਾਂ ਨੇ। ਅੱਜ ਵੀ ਉਹਨਾਂ ਲੋਕ ਨਹਿਰਾਂ, ਕੱਸੀਆਂ, ਸੂਏ ਕੱਚੀਆਂ ਰੱਖਦੇ ਆ। ਇਹਨਾਂ ਨੇ ਮੋਟਾ ਕੰਕਰੀਟ ਪਾ ਕੇ ਇੱਕ ਵੀ ਬੂੰਦ ਪਾਣੀ ਥੱਲੇ ਨਹੀਂ ਜਾਣਾ। ਇਹਦੇ ਨਾਲ ਸਾਡਾ ਬਹੁਤ ਵੱਡਾ ਨੁਕਸਾਨ ਹੋਣਾ। ਪਤਾ ਨਹੀਂ ਲੋਕ ਸੁੱਤੇ ਪਏ ਆ। ਦੂਜੀ ਗੱਲ ਦੇਖੋ, ਇਹ ਸੂਆ ਬਹੁਤ ਚੌੜਾ ਸੀ ਤੇ ਵੱਡਾ ਸੀ, ਇਹਨੂੰ ਇਹਨੂੰ ਪੈਸੇ ਵੀ ਘਟਾਤਾ, ਇਹਨੂੰ ਭੀੜਾ ਵੀ ਕਰਤਾ ਥੱਲਿਓਂ ਵੀ ਤੇ ਪਾਸਿਓਂ ਵੀ। ਵੱਡਾ ਸੂਆ ਸੀ ਇਹ। ਸੋ ਦੋ ਨੁਕਸਾਨ ਆ ਮੇਰਾ ਵੀਰ। ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਜਿੱਥੇ ਸਾਡੀਆਂ ਨਹਿਰਾਂ, ਕੱਸੀਆਂ, ਸੂਏ ਪੱਕੇ ਹੋ ਰਹੇ ਆ, ਇਹਨਾਂ ਗੱਲਾਂ ਦਾ ਉੱਠ ਕੇ ਵਿਰੋਧ ਕਰੋ। ਇਹ ਸਰਕਾਰ ਤੱਕ ਗੱਲ ਪਹੁੰਚਾਓ ਵੀ ਇਹ ਪੱਕੀਆਂ ਨਾ ਕਰੋ। ਜਿੱਥੇ ਕੋਈ ਮੁਰੰਮਤ ਕਰਨ ਵਾਲੀ ਆ, ਕੋਈ ਟੁੱਟ ਭੱਜ ਗਿਆ, ਉਹਦੀ ਕਰ ਦਿਓ, ਪਰ ਪੱਕਾ ਕੰਕਰੀਟ ਪਾ ਕੇ। ਕੰਕਰੀਟ ਪਾਤਾ ਤਾਂ ਇੱਕ ਬੂੰਦ ਪਾਣੀ ਵੀ ਥੱਲੇ ਨਹੀਂ ਜਾਣੀ। ਸੋ ਇਹ ਬਹੁਤ ਵੱਡੇ ਨੁਕਸਾਨ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਣੇ ਪੈਣੇ ਆ, ਕਿਉਂਕਿ ਸਾਡਾ ਪਾਣੀ ਦਾ ਪੱਧਰ ਦਿਨੋਂ ਦਿਨ ਨੀਵਾਂ ਹੁੰਦਾ ਤੁਰਿਆ ਜਾ ਰਿਹਾ, ਪਾਣੀ ਸਾਡਾ ਵੈਸੇ ਜਿਹੜਾ ਖਰਾਬ ਹੁੰਦਾ ਤੁਰਿਆ ਜਾ ਰਿਹਾ। ਤੁਸੀਂ ਇਹ ਦੇਖੋ ਵੀ ਜਦੋਂ ਅੰਗਰੇਜ਼ ਆਉਣ ਤੋਂ ਬਾਅਦ ਇੱਥੇ ਨਹਿਰਾਂ ਕੱਢੀਆਂ ਗਈਆਂ, ਸੂਏ, ਕੱਸੀਆਂ, ਖਾਲ ਬਣਾਏ ਗਏ, ਤਾਂ ਪਾਣੀ ਦਾ ਪੱਧਰ ਉਹਦੇ ਨਾਲ ਉੱਚਾ ਹੋਇਆ, ਕਿਉਂਕਿ ਇੱਕ ਜਿਹੜੀ ਵੱਡੀ ਨਹਿਰ ਹੁੰਦੀ ਹੈ, ਕੱਚੀ ਦਾ ਸੂਆ ਹੁੰਦਾ, ਉਦੋਂ ਕਈ ਮੀਲ ਤੱਕ ਦੂਰ ਪਾਣੀ ਜੀਰ ਕੇ, ਸਿਮ ਕੇ, ਸੀਪੇਜ ਹੋ ਕੇ ਥੱਲੇ ਜਾਂਦਾ।
ਸੋ ਇਹ ਗੱਲ ਨੂੰ ਸਮਝਣ ਦੀ ਲੋੜ ਹੈ। ਇਹਦਾ ਇਹਦਾ ਬਿਲਕੁਲ ਪੰਜਾਬ ਦੇ ਹੱਥ ਧੋ ਕੇ ਮਗਰ ਪੈ ਗਏ, ਇਹਦਾ ਜਮਾ ਬੇੜਾ ਤਬਾਹ ਕਰਕੇ ਛੱਡਣਗੇ। ਦੁਨੀਆ ਭਰ ਦੇ ਵਿੱਚ ਇਹ ਵਿਚਾਰਾਂ ਹੋ ਰਹੀਆਂ ਨੇ, ਚਰਚੇ ਹੋ ਰਹੇ ਆ ਕਿ ਡੈਮ ਆ ਜਿਹੜੇ ਡੈਮ ਇਹ ਨਹੀਂ ਬਣਨੇ ਚਾਹੀਦੇ। ਇਹ ਡੈਮਾਂ ਵਾਲੀ ਗੱਲ ਵੀ ਕਦੇ ਲੰਮੇ ਆਪਾਂ ਗੱਲਬਾਤ ਦੇ ਵਿੱਚ ਵਿਸਤਾਰ ਨਾਲ ਕਰਾਂਗੇ ਵੀ ਕਿਉਂ ਨਹੀਂ ਬਣਨੇ ਚਾਹੀਦੇ, ਨੁਕਸਾਨ ਕੀ ਨੇ। ਸੋ ਕੁਦਰਤ ਨੇ ਜਿਵੇਂ ਸਾਨੂੰ ਰੱਖਿਆ, ਜਿਵੇਂ ਦੁਨੀਆ ਸਾਜੀ ਹੈ, ਜੇ ਉਵੇਂ ਰਹਿੰਦੀ ਸ਼ਾਇਦ ਅਸੀਂ ਸੌਖੇ ਰਹਿੰਦੇ, ਪਰ ਬੰਦਾ ਆਪਦੀਆਂ ਸੁੱਖ ਸਹੂਲਤਾਂ ਲਈ ਸਾਰਾ ਕੁਝ ਪੰਗੇ ਖੜੇ ਕਰੀ ਜਾਂਦਾ ਤੇ ਅਸੀਂ ਉਹਦੇ ਵਿੱਚ ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਅੱਗੇ ਬਹੁਤ ਵੱਡੇ ਟੋਏ ਖੂਹ ਖਾਤੇ ਪੱਟ ਰਹੇ ਆ। ਯਾਰ ਆ ਸਰਕਾਰ ਨੂੰ ਵੀ, ਭਗਵੰਤ ਸਿੰਘ ਤੈਨੂੰ ਵੀ ਇਹ ਸੋਚਣਾ ਚਾਹੀਦਾ। ਉਹ ਘੱਲ ਖੁਰਦ ਅਸੀਂ ਬੈਠੇ ਸੀਗੇ, ਦੋ ਮਹੀਨੇ ਬੈਠੇ ਰਹੇ ਆ, ਮਚਾਕੀ ਮੱਲ ਸਿੰਘ ਵਾਲੇ ਤੋਂ ਲੈ ਕੇ ਹਰੀਕੇ ਪੱਤਨ ਤੱਕ ਜਿਹੜੀ ਇੰਦਰਾ ਗਾਂਧੀ ਨਹਿਰ ਹੈ ਉਹ ਪੱਕੀ ਨਹੀਂ ਹੋਣ ਦਿੱਤੀ। ਉਹਨੂੰ ਦੁਬਾਰਾ ਫੇਰ ਇਹਨਾਂ ਨੇ ਤਿਆਰੀ ਕਰ ਲਈ ਪੱਕੀ ਕਰਨ ਦੀ। ਉਹ ਸਾਰਾ ਜਿੰਨਾ ਇਲਾਕਾ ਹੈ, ਫਰੀਦਕੋਟ, ਮੁਕਤਸਰ, ਫਿਰੋਜ਼ਪੁਰ, ਸਾਰਾ ਏਰੀਆ ਉਹ ਮਾਰਿਆ ਜਾਣਾ ਜੋ ਨਹਿਰ ਪੱਕੀ ਹੋ ਗਈ। ਉਹ ਨਹਿਰ ਕੱਚੀ ਦੇ ਸਿਰ ਤੇ ਹੀ ਜਾਂਦੇ ਨੇ ਲੋਕ ਉਹ। ਸੋ ਇਹ ਬਹੁਤ ਵੱਡਾ ਸਾਡੇ ਲਈ ਆਉਣ ਵਾਲੇ ਸਮੇਂ 'ਚ ਸੰਕਟ ਖੜਾ ਹੋਣਾ। ਮੈਂ ਅਪੀਲ ਕਰਦਾ ਇਹਨਾਂ ਗੱਲਾਂ ਦਾ ਵਿਰੋਧ ਕਰੋ ਵੀ ਇਹ ਪੱਕੇ ਨਹੀਂ ਹੋਣੇ ਚਾਹੀਦੇ, ਮੁਰੰਮਤ ਕਰਕੇ ਕੱਚੇ ਰੱਖੋ ਇਹਨਾਂ ਨੂੰ। ਕਿੱਥੇ ਲੱਖਾ ਮਤੋਈ ਲੜੂਗਾ, ਕਿੱਥੇ ਕਿੱਥੇ ਸਾਡੀਆਂ ਕਿਸਾਨਾਂ ਦੀਆਂ ਜਾਂ ਹੋਰ ਜਥੇਬੰਦੀਆਂ ਲੜਨਗੀਆਂ। ਲੋਕੋ ਆਪਾਂ ਵੀ ਗੌਰ ਕਰੋ ਯਾਰ। ਆਹ ਦੇਖੋ, ਆ ਸੂਆ ਪੱਕਾ ਹੋ ਰਿਹਾ ਬਾਈ, ਸੂਆ ਪੱਕਾ ਹੋ ਰਿਹਾ। ਉਹ ਦੇਖੋ ਥੱਲੇ ਪੂਰਾ ਇੰਨੀ ਫੁੱਟ ਦਾ, ਘੱਟੋ ਘੱਟ ਫੁੱਟ ਥੱਲੇ ਪਾਸੇ ਇੱਕ ਫੁੱਟ ਦਾ ਇਹਨਾਂ ਨੇ ਕੰਕਰੀਟ ਪਾਉਣਾ ਤੇ ਚਾਰ ਚੁਫੇਰੇ ਕੰਕਰੀਟ ਪਾ ਕੇ ਇਹਨੂੰ ਪੱਕਾ ਕਰ ਦੇਣਾ। ਇਹਦਾ ਦੋ ਵੱਡੇ ਪੱਧਰ ਤੇ ਨੁਕਸਾਨ ਆ ਪੰਜਾਬੀਓ, ਸਮਝ ਲਓ। ਸਾਡੀਆਂ ਨਹਿਰਾਂ, ਕੱਸੀਆਂ, ਸੂਏ, ਇਹ ਸਾਰੇ ਸਾਡੇ ਖਾਲ ਪੱਕੇ ਕੀਤੇ ਜਾ ਰਹੇ ਆ। ਇਹਦੇ ਵਿੱਚ ਨੁਕਸਾਨ ਪਹਿਲਾਂ ਤਾਂ ਇਹ ਆ ਵੀ ਨਾ ਵੀ ਇੱਕ ਪਾਣੀ ਆ ਥੱਲੇ ਸੀਪੇਜ ਹੁੰਦਾ, ਪਾਣੀ ਥੱਲੇ ਥੱਲੇ ਪਾਣੀ ਸਿਮਦਾ ਥੱਲੇ ਧਰਤੀ ਦੇ ਵਿੱਚ, ਜਿਹੜਾ ਨਹਿਰਾਂ ਦੇ ਵਿੱਚੋਂ, ਕੱਸੀਆਂ ਸੂਇਆਂ ਦੇ ਵਿੱਚੋਂ ਦੂਰ ਤੱਕ ਪਾਣੀ ਚੀਰ ਕੇ ਥੱਲੇ ਚਲਿਆ ਜਾਂਦਾ, ਪਾਣੀ ਦਾ ਪੱਧਰ ਉੱਚਾ ਰਹਿੰਦਾ। ਤੇ ਪਾਣੀ ਜਿਹੜਾ ਆਪਣਾ ਵੈਸੇ ਵੀ ਪਾਣੀ ਦਾ ਜਿਹੜਾ ਸਵਾਦ ਰੱਖ ਲਓ ਜਾਂ ਪਾਣੀ ਦਾ ਜਿਹੜਾ ਚੰਗਾ ਪਾਣਾ, ਉਹ ਇਹਦੇ ਨਾਲ ਵਧੀਆ ਰਹਿੰਦਾ। ਇਹ ਦੋ ਫਾਇਦੇ ਹੁੰਦੇ ਆ ਇਹਨਾਂ ਗੱਲਾਂ ਦੇ ਨਾਲ। ਇਸੇ ਕਰਕੇ ਜਿਹੜੇ ਨਹਿਰਾਂ ਪੁਰਾਣੀਆਂ, ਅੰਗਰੇਜ਼ ਕਮਲੇ ਨਹੀਂ ਸੀਗੇ ਵੀ ਸਾਡੀਆਂ ਨਹਿਰਾਂ ਕੱਚੀਆਂ ਰੱਖੀਆਂ ਉਹਨਾਂ ਲੋਕਾਂ ਨੇ। ਅੱਜ ਵੀ ਉਹਨਾਂ ਲੋਕ ਨਹਿਰਾਂ, ਕੱਸੀਆਂ, ਸੂਏ ਕੱਚੀਆਂ ਰੱਖਦੇ ਆ। ਇਹਨਾਂ ਨੇ ਮੋਟਾ ਕੰਕਰੀਟ ਪਾ ਕੇ ਇੱਕ ਵੀ ਬੂੰਦ ਪਾਣੀ ਥੱਲੇ ਨਹੀਂ ਜਾਣਾ। ਇਹਦੇ ਨਾਲ ਸਾਡਾ ਬਹੁਤ ਵੱਡਾ ਨੁਕਸਾਨ ਹੋਣਾ। ਪਤਾ ਨਹੀਂ ਲੋਕ ਸੁੱਤੇ ਪਏ ਆ। ਦੂਜੀ ਗੱਲ ਦੇਖੋ, ਇਹ ਸੂਆ ਬਹੁਤ ਚੌੜਾ ਸੀ ਤੇ ਵੱਡਾ ਸੀ, ਇਹਨੂੰ ਇਹਨੂੰ ਪੈਸੇ ਵੀ ਘਟਾਤਾ, ਇਹਨੂੰ ਭੀੜਾ ਵੀ ਕਰਤਾ ਥੱਲਿਓਂ ਵੀ ਤੇ ਪਾਸਿਓਂ ਵੀ।
ਵੱਡਾ ਸੂਆ ਸੀ ਇਹ। ਸੋ ਦੋ ਨੁਕਸਾਨ ਹੈ ਮੇਰਾ ਵੀਰ। ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਜਿੱਥੇ ਸਾਡੀਆਂ ਨਹਿਰਾਂ, ਕੱਸੀਆਂ, ਸੂਏ ਪੱਕੇ ਹੋ ਰਹੇ ਆ, ਇਹਨਾਂ ਗੱਲਾਂ ਦਾ ਉੱਠ ਕੇ ਵਿਰੋਧ ਕਰੋ। ਇਹ ਸਰਕਾਰ ਤੱਕ ਗੱਲ ਪਹੁੰਚਾਓ ਵੀ ਇਹ ਪੱਕੀਆਂ ਨਾ ਕਰੋ। ਜਿੱਥੇ ਕੋਈ ਮੁਰੰਮਤ ਕਰਨ ਵਾਲੀ ਆ, ਕੋਈ ਟੁੱਟ ਭੱਜ ਗਿਆ, ਉਹਦੀ ਕਰ ਦਿਓ, ਪਰ ਪੱਕਾ ਕੰਕਰੀਟ ਪਾ ਕੇ। ਕੰਕਰੀਟ ਪਾਤਾ ਤਾਂ ਇੱਕ ਬੂੰਦ ਪਾਣੀ ਵੀ ਥੱਲੇ ਨਹੀਂ ਜਾਣੀ। ਸੋ ਇਹ ਬਹੁਤ ਵੱਡੇ ਨੁਕਸਾਨ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਣੇ ਪੈਣੇ ਆ, ਕਿਉਂਕਿ ਸਾਡਾ ਪਾਣੀ ਦਾ ਪੱਧਰ ਦਿਨੋਂ ਦਿਨ ਨੀਵਾਂ ਹੁੰਦਾ ਤੁਰਿਆ ਜਾ ਰਿਹਾ, ਪਾਣੀ ਸਾਡਾ ਵੈਸੇ ਜਿਹੜਾ ਖਰਾਬ ਹੁੰਦਾ ਤੁਰਿਆ ਜਾ ਰਿਹਾ। ਤੁਸੀਂ ਇਹ ਦੇਖੋ ਵੀ ਜਦੋਂ ਅੰਗਰੇਜ਼ ਆਉਣ ਤੋਂ ਬਾਅਦ ਇੱਥੇ ਨਹਿਰਾਂ ਕੱਢੀਆਂ ਗਈਆਂ, ਸੂਏ, ਕੱਸੀਆਂ, ਖਾਲ ਬਣਾਏ ਗਏ, ਤਾਂ ਪਾਣੀ ਦਾ ਪੱਧਰ ਉਹਦੇ ਨਾਲ ਉੱਚਾ ਹੋਇਆ, ਕਿਉਂਕਿ ਇੱਕ ਜਿਹੜੀ ਵੱਡੀ ਨਹਿਰ ਹੁੰਦੀ ਹੈ, ਕੱਚੀ ਦਾ ਸੂਆ ਹੁੰਦਾ, ਉਦੋਂ ਕਈ ਮੀਲ ਤੱਕ ਦੂਰ ਪਾਣੀ ਜੀਰ ਕੇ, ਸਿਮ ਕੇ, ਸੀਪੇਜ ਹੋ ਕੇ ਥੱਲੇ ਜਾਂਦਾ। ਸੋ ਇਹ ਗੱਲ ਨੂੰ ਸਮਝਣ ਦੀ ਲੋੜ ਹੈ। ਇਹਦਾ ਇਹਦਾ ਬਿਲਕੁਲ ਪੰਜਾਬ ਦੇ ਹੱਥ ਧੋ ਕੇ ਮਗਰ ਪੈ ਗਏ, ਇਹਦਾ ਜਮਾ ਬੇੜਾ ਤਬਾਹ ਕਰਕੇ ਛੱਡਣਗੇ। ਦੁਨੀਆ ਭਰ ਦੇ ਵਿੱਚ ਇਹ ਵਿਚਾਰਾਂ ਹੋ ਰਹੀਆਂ ਨੇ, ਚਰਚੇ ਹੋ ਰਹੇ ਆ ਕਿ ਡੈਮ ਆ ਜਿਹੜੇ ਡੈਮ, ਇਹ ਨਹੀਂ ਬਣਨੇ ਚਾਹੀਦੇ। ਇਹ ਡੈਮਾਂ ਵਾਲੀ ਗੱਲ ਵੀ ਕਦੇ ਲੰਮੇ ਆਪਾਂ ਗੱਲਬਾਤ ਦੇ ਵਿੱਚ ਵਿਸਤਾਰ ਨਾਲ ਕਰਾਂਗੇ ਵੀ ਕਿਉਂ ਨਹੀਂ ਬਣਨੇ ਚਾਹੀਦੇ, ਨੁਕਸਾਨ ਕੀ ਨੇ। ਸੋ ਕੁਦਰਤ ਨੇ ਜਿਵੇਂ ਸਾਨੂੰ ਰੱਖਿਆ, ਜਿਵੇਂ ਦੁਨੀਆ ਸਾਜੀ ਹੈ, ਜੇ ਉਵੇਂ ਰਹਿੰਦੀ ਸ਼ਾਇਦ ਅਸੀਂ ਸੌਖੇ ਰਹਿੰਦੇ, ਪਰ ਬੰਦਾ ਆਪਦੀਆਂ ਸੁੱਖ ਸਹੂਲਤਾਂ ਲਈ ਸਾਰਾ ਕੁਝ ਪੰਗੇ ਖੜੇ ਕਰੀ ਜਾਂਦਾ ਤੇ ਅਸੀਂ ਉਹਦੇ ਵਿੱਚ ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਅੱਗੇ ਬਹੁਤ ਵੱਡੇ ਟੋਏ, ਖੂਹ, ਖਾਤੇ ਪੱਟ ਰਹੇ ਆ। ਯਾਰ, ਆ ਸਰਕਾਰ ਨੂੰ ਵੀ, ਭਗਵੰਤ ਸਿੰਘ ਤੈਨੂੰ ਵੀ ਇਹ ਸੋਚਣਾ ਚਾਹੀਦਾ। ਉਹ ਘੱਲ ਖੁਰਦ ਅਸੀਂ ਬੈਠੇ ਸੀਗੇ, ਦੋ ਮਹੀਨੇ ਬੈਠੇ ਰਹੇ ਆ, ਮਚਾਕੀ ਮੱਲ ਸਿੰਘ ਵਾਲੇ ਤੋਂ ਲੈ ਕੇ ਹਰੀਕੇ ਪੱਤਨ ਤੱਕ ਜਿਹੜੀ ਇੰਦਰਾ ਗਾਂਧੀ ਨਹਿਰ ਹੈ, ਉਹ ਪੱਕੀ ਨਹੀਂ ਹੋਣ ਦਿੱਤੀ। ਉਹਨੂੰ ਦੁਬਾਰਾ ਫੇਰ ਇਹਨਾਂ ਨੇ ਤਿਆਰੀ ਕਰ ਲਈ ਪੱਕੀ ਕਰਨ ਦੀ। ਉਹ ਸਾਰਾ ਜਿੰਨਾ ਇਲਾਕਾ ਹੈ, ਫਰੀਦਕੋਟ, ਮੁਕਤਸਰ, ਫਿਰੋਜ਼ਪੁਰ, ਸਾਰਾ ਏਰੀਆ ਉਹ ਮਾਰਿਆ ਜਾਣਾ ਜੋ ਨਹਿਰ ਪੱਕੀ ਹੋ ਗਈ। ਉਹ ਨਹਿਰ ਕੱਚੀ ਦੇ ਸਿਰ ਤੇ ਹੀ ਜਿਉਂਦੇ ਨੇ ਲੋਕ ਉਹ। ਸੋ ਇਹ ਬਹੁਤ ਵੱਡਾ ਸਾਡੇ ਲਈ ਆਉਣ ਵਾਲੇ ਸਮੇਂ 'ਚ ਸੰਕਟ ਖੜਾ ਹੋਣਾ। ਮੈਂ ਅਪੀਲ ਕਰਦਾ, ਇਹਨਾਂ ਗੱਲਾਂ ਦਾ ਵਿਰੋਧ ਕਰੋ ਵੀ ਇਹ ਪੱਕੇ ਨਹੀਂ ਹੋਣੇ ਚਾਹੀਦੇ, ਮੁਰੰਮਤ ਕਰਕੇ ਕੱਚੇ ਰੱਖੋ ਇਹਨਾਂ ਨੂੰ।